ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਮੈਂ ਬਹਾਦਰ ਸਿੰਘ ਘਨੌਰੀ ਦਾ ਐਕਟ ਇਮੀਗ੍ਰੇਸ਼ਨ ਸ਼ੇਰਪੁਰ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਆਪਾਂ ਕੈਨੇਡਾ ਵਿਜ਼ਿਟ ਤੇ ਆਏ ਹੋਏ ਹਾਂ। ਸੋ ਕਾਫੀ ਦਿਨ ਬਿਜੀ ਸੀ, ਸੋ ਕਾਫੀ ਸੱਜਣਾ ਮਿੱਤਰਾਂ ਦੇ ਸੁਨੇਹੇ ਸੀ ਵੀ ਉੱਥੋਂ ਦੇ ਸਿਸਟਮ ਬਾਰੇ ਕੁਝ ਕੁ ਜੋ ਤੁਹਾਨੂੰ ਪ੍ਰੈਕਟੀਕਲ ਗਰਾਊਂਡ ਤੇ ਜਾ ਕੇ ਤੁਹਾਨੂੰ ਮਹਿਸੂਸ ਹੋਵੇ, ਕਿੱਦਾਂ ਦਾ ਸਿਸਟਮ ਹੈ, ਸਾਨੂੰ ਥੋੜਾ ਦੱਸਣਾ। ਸੋ ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ। ਸਾਡੇ ਪਾਤਸ਼ਾਹ ਨੇ ਸਾਨੂੰ ਬਾਣੀ ਦੇ ਅੰਦਰ ਸਮਝਾਇਆ ਹੈ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕੁਦਰਤ ਨੂੰ ਪਿਆਰ ਕਰੋ। ਸੋ ਸਭ ਤੋਂ ਵਧੀਆ ਗੱਲ ਇਹ ਲੱਗੀ, ਜਿਸ ਤਰ੍ਹਾਂ ਕਿ ਗ੍ਰੀਨਰੀ ਹੈ, ਜੋ ਨੇਚਰਲੀ ਹੈ, ਪਾਰਕ ਹੈ, ਉਹਨਾਂ ਦੀ ਸਾਂਭ ਸੰਭਾਲ ਹੈ, ਬੰਦੇ ਦਾ ਮਨ ਖੁਸ਼ ਹੁੰਦਾ, ਰਿਲੈਕਸ ਮਿਲਦਾ। ਪਰ ਇਹਦੇ ਉਲਟ ਜਦੋਂ ਆਪਾਂ ਆਪਣੇ ਸਿਸਟਮ ਦੀ ਗੱਲ ਕਰਦੇ ਹਾਂ, ਉੱਥੇ ਜਿਹੜੇ ਸਾਡੇ ਪਾਰਕ ਵਗੈਰਾ ਬਣੇ ਹੋਏ ਆ, ਬਹੁਤ ਹੀ ਭੰਨ ਤੋੜ, ਬਹੁਤਾ ਸਾਫ ਸਫਾਈ ਨਾ ਹੋਣਾ, ਕਿਉਂਕਿ ਸਾਡੀਆਂ ਜ਼ਿੰਮੇਵਾਰੀਆਂ, ਸਾਡੀਆਂ ਰਿਸਪੌਂਸਿਬਿਲਿਟੀਆਂ ਨੇ ਜਿਹੜੀਆਂ, ਉਹ ਅਸੀਂ ਉਸ ਤਰੀਕੇ ਨਾਲ ਨਹੀਂ ਸਮਝਦੇ। ਪਰ ਜਦੋਂ ਇੱਥੇ ਵੇਖਦੇ ਹਾਂ ਕਿ ਲੋਕ ਸੱਚੀ ਬੜੇ ਇਮਾਨਦਾਰੀ ਨਾਲ ਕੁਦਰਤ ਦੇ ਬਣਾਏ ਹੋਏ ਨੇਚਰ ਨੂੰ ਸੰਭਾਲ ਕੇ ਰੱਖਦੇ ਆ, ਬੜਾ ਪਿਆਰ ਹੈ ਇਹਨਾਂ ਦਾ, ਤੇ ਹਰ ਇੱਕ ਐਕਟੀਵਿਟੀ, ਹਰ ਇੱਕ ਇਹਨਾਂ ਦੀ ਜਿਹੜੀ ਮੂਵਮੈਂਟ ਹੈ, ਬੜੀ ਸੋਹਣੀ ਲੱਗਦੀ ਹੈ। ਸੋ ਅਸੀਂ ਕੋਸ਼ਿਸ਼ ਕਰੀਏ ਜਿੰਨਾ ਕੁ ਸਾਡੇ ਆਲੇ ਦੁਆਲੇ, ਸਾਡੇ ਘਰ ਵਿੱਚ, ਵੈਸੇ ਜਦੋਂ ਅਸੀਂ ਸਟੱਡੀ ਕਰਦੇ ਹਾਂ ਨਾ, ਉਹਦੇ ਵਿੱਚ ਪੜ੍ਹਦੇ ਹਾਂ ਤੇ ਜਿਹੜੇ ਰੰਗ ਨੇ ਉਹਨਾਂ ਦਾ ਮਨੋਵਿਗਿਆਨਕ ਪ੍ਰਭਾਵ ਵੀ ਹੈ। ਸਾਡੇ ਘਰ ਵਿੱਚ ਛੋਟੇ ਛੋਟੇ ਫੁੱਲ ਲੱਗੇ ਹੋਣ, ਆਲੇ ਦੁਆਲੇ ਗ੍ਰੀਨਰੀ ਲੱਗੀ ਹੋਵੇ, ਤਾਂ ਮਨ ਕਾਇਮ ਰਹਿੰਦਾ ਹੈ। ਸੋ ਆਪ ਸਾਰਿਆਂ ਨੇ ਇਸ ਸਿਸਟਮ ਬਾਰੇ ਸੋਸ਼ਲ ਮੀਡੀਆ ਤੇ ਵੈਸੇ ਮੋਸਟਲੀ ਪਤਾ ਹੀ ਹੈ, ਪਰ ਇਹ ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਪਾਰਕ ਵਿੱਚ ਆਉਂਦੇ ਆ, ਬੱਚੇ ਖੇਡਦੇ ਆ ਨਿੱਕੇ ਨਿੱਕੇ ਤੇ ਇੰਜੋਏ ਕਰਦੇ ਆ ਲੋਕ ਆਪਸ ਵਿੱਚ, ਇਹਨਾਂ ਦਾ ਬੜਾ ਪਿਆਰ ਹੈ। ਸੋ ਆਪਾਂ ਕੁਦਰਤ ਨੂੰ ਪਿਆਰ ਕਰੀਏ। ਕੁਦਰਤ ਨੇ ਜੋ ਕੁਝ ਬਣਾਇਆ, ਬੜਾ ਬਾਕਮਾਲ ਬਣਾਇਆ, ਤੇ ਹੈਰਾਨੀ ਹੁੰਦੀ ਹੈ ਕਿ ਏਡੇ ਵੱਡੇ ਸਿਸਟਮ ਨੂੰ ਰੂਟੀਨ ਨਾਲ ਕਿੱਦਾਂ ਸੰਭਾਲਦੀ ਹੈ, ਬੜੀਆਂ ਜ਼ਿੰਮੇਵਾਰੀਆਂ ਨਾਲ ਪਿਆਰ ਕਰਦੇ ਆ ਸਾਰੇ ਕਾਸੇ। ਸੋ ਕੋਸ਼ਿਸ਼ ਕਰੀਏ ਆਪਾਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ, ਕਿਉਂਕਿ ਜੇ ਇਹ ਜਿਹੜੇ ਕੰਟਰੀ ਹੈ, ਜਿੰਨੇ ਵੀ ਬਾਹਰਲੇ ਦੇਸ਼ ਆਪਾਂ ਕਹਿੰਦੇ ਆ, ਇਹ ਬੜੇ ਸਾਫ਼ ਸੁਥਰੇ ਨੇ, ਕਿਉਂਕਿ ਇੱਥੇ ਦਾ ਸਿਸਟਮ ਜੋ ਦੇ ਰਿਹਾ, ਜੋ ਇੱਥੇ ਦੇ ਲੋਕ ਨੇ ਉਹਨੂੰ ਸੰਭਾਲਦੇ ਆ, ਉਹਨੂੰ ਪਿਆਰ ਕਰਦੇ ਆ, ਇੱਥੇ ਗੰਦ ਨਹੀਂ ਪਾਉਂਦੇ। ਆਪਾਂ ਆਪਣੇ ਦੇਖਦੇ ਆ ਪਿੰਡਾਂ ਦੇ ਵਿੱਚ ਜੇ ਨਾਲੀ ਸਾਫ਼ ਕਰਨ ਵਾਲੇ ਨੇ ਬਾਹਰ ਢੇਰੀ ਲਾਤੀ ਤਾਂ ਉਹ ਉੱਥੇ ਹੀ ਲੱਗੀ ਹੈ। ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ। ਸੋ ਬੜਾ ਕਮਾਲ ਦਾ, ਬੜਾ ਸੋਹਣਾ, ਬੜਾ ਮਨ ਖੁਸ਼ ਹੁੰਦਾ, ਆਪ ਸਾਰੇ ਦੇਖ ਰਹੇ ਹੋ। ਸੋ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਜਲਦੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।